ਮੈਂ ਆਇਨੀ ਕੀਤਾ ਜੀ ਮੇਰੀ ਆਹ ਭੁੱਲਾ ਨੇ ਜੀ ਮੇਰੇ ਆਉਣ ਨੇ ਜੀ ਮਾਫੀ ਭੁੱਲਾਂ ਦੀ ਹੁੰਦੀ ਐ ਗੁਨਾਹਾਂ ਦੀ ਨਹੀਂ ਹੁੰਦੀ ਗੁਨਾਹਾਂ ਦੀ ਸਜ਼ਾ ਹੁੰਦੀ ਐ ਗਨਾਹ ਕੀਤੇ ਹੋਏ ਨੇ ਤੁਸੀਂ ਗੁਨਾਹ ਗੁਨਾਹ ਕੀਤੇ ਹੋਏ ਨੇ ਜੀ ਔਰ ਜਾਣੇ ਅਣਜਾਣੇ ਚ ਭੁੱਲ ਹੁੰਦੀ ਐ ਜਾਣ ਬੁੱਝ ਕੇ ਕੀਤਾ ਹੋਇਆ ਗੁਨਾਹ ਹੁੰਦਾ ਸਾਡੇ ਕੋਲੇ ਵੀ ਕਿਉਂਕਿ ਕੇਸ ਚੱਲਦਾ ਔਰ ਕੇਸ ਐਨ ਨੇ ਵਿਗਾੜੇ ਪਏ ਨੇ ਆਪ ਹੀ ਤਾਂ ਹੈਗੇ ਸੀਗੇ ਜੀ ਅਸੀਂ ਨਵੇਂ ਤੋਂ ਨਵੇਂ ਅਸੀਂ ਐਵੀਡੈਂਸ ਇਕੱਠੇ ਕਰ ਰਹੇ ਆਂ ਕੁਝ ਬੰਦੇ ਜਿਹੜੇ ਉਦੋਂ ਨਹੀਂ ਬੋਲਦੇ ਸੀ ਆਏ ਨੇ ਨਵੇਂ-ਨਵੇਂ ਦਸਤਾਵੇਜ਼ ਸਾਡੇ ਕੋਲੇ ਆ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵਾਦਾ ਕੀਤਾ ਹੋਇਆ ਕਿਉਂਕਿ ਦਰਦ ਹਰੇਕ ਨੂੰ ਹੈ ਇੱਥੇ ਕਿ ਸਾਡੇ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ ਗਲੀਆਂ ਚਰੋਲੀ ਆ ਬਾਣੀ ਉਹਦਾ ਜਰੂਰ ਸਜ਼ਾ ਮਿਲਣੀ ਚਾਹੀਦੀ ਹੈ ਉਹਦੀ ਉਹਦੇ ਦੋਸ਼ੀਆਂ ਨੂੰ ਹੁਣ ਕਰੀਏ ਕੀ ਦੋਸ਼ੀਆਂ ਨੇ ਤਾਂ ਆਪ ਹੀ ਜਾਂਚ ਕੀਤੀ ਐ ਲੋਕਾਂ ਨੇ ਤਾਂ سزا ਦੇ ਰੱਖੀ ਐ ਨਾ ਪਹਿਲਾਂ ਹੀ ਤਿੰਨ ਕਚਹਿਰੀਆਂ ਹੁੰਦੀਆਂ ਨੇ ਦੋਸਤੋ ਇੱਕ ਲੋਕਾਂ ਦੀ ਇੱਕ ਰੱਬ ਦੀ ਟਿਕਾ ਜਿਹੜੀਆਂ ਆਮ ਕਚਹਿਰੀਆਂ ਨੇ ਲੋਕਾਂ ਵਾਲੀ ਤੇ ਰੱਬ ਵਾਲੀ ਕਚਹਿਰੀ 'ਚ ਤਾਂ ਉਹਨਾਂ ਨੇ سزا ਦੇ ਰੱਖੀ ਐ ਲੋਕਾਂ ਨੇ ਵੀ ਦੇ ਦਿੱਤੀ ਰੱਬ ਨੇ ਵੀ ਦੇ ਦਿੱਤੀ ਆ ਕਚਹਿਰੀਆਂ ਜਿਹੜੀਆਂ ਨੇ ਉਹਦੇ 'ਚ ਚਲੋ ਠੀਕ ਐ ਵਕੀਲ ਮਹਿੰਗੇ ਕਰ ਲੋਂਗੇ ਗਵਾਹਾਂ ਨੂੰ ਇੱਧਰ ਉੱਧਰ ਕਰ ਲੋਂਗੇ ਕੁਝ ਕਰ ਲੋਂਗੇ ਜਿਗਾੜ ਪਰ ਜਦੋਂ ਐਵੀਡੈਂਸ ਇਕੱਠੇ ਹੋ ਗਏ ਇਹ ਸਾਡਾ ਵਾਅਦਾ ਕੀਤਾ ਹੋਇਆ ਮੇਰਾ ਵੀ ਤੁਹਾਡੇ ਨਾਲ ਵਾਅਦਾ ਹੈ ਕਿਉਂ ਨਾਲੇ ਚੰਦ ਦਿਨਾਂ ਦੇ ਵਿੱਚ ਹੀ ਸਾਡੇ ਕੋਲੇ ਨਵੇਂ ਕੁਝ ਦਸਤਾਵੇਜ਼ ਤਿਆਰ ਹੋਏ ਨੇ ਲੂ ਕੰਡੇ ਖੜੇ ਕਰਨ ਵਾਲੇ ਨੇ ਸੋਚ ਹੀ ਨਹੀਂ ਸਕਦੇ ਆਪਾਂ ਕਿ ਇੰਨੇ ਵੀ ਕੋਈ ਬੰਦੇ ਗਿਰ ਸਕਦੇ ਆ ਕਿ ਆਪਦੇ ਗੁਰੂ ਗਲੀਆਂ ਤੇ ਰੋਲਣ ਵਾਸਤੇ ਤਿਆਰ ਹੋ ਜਾਣ ਜਾਂ ਵੋਟਾਂ ਵਾਸਤੇ ਕੁਝ ਵੀ ਕਰਨ ਤਿਆਰ ਹੋ ਜਾਣ ਤੇ ਹੁਣ ਮਾਫੀਆ ਮੰਗਦੇ ਫਿਰਦੇ ਆ ਉੱਥੇ ਹੁਣ ਉਹ ਪਹਿਲਾਂ ਵਾਲੇ ਵੀ ਦੂਜਾ ਜਿਹੜਾ ਗਰੁੱਪ ਹੈ ਉਹ ਵੀ ਕਹਿੰਦੇ ਆ ਸਾਡੀ ਗਲਤੀ ਉਹ ਵੀ ਸਾਥੋਂ ਬੋਲਿਆ ਨਹੀਂ ਗਿਆ 8 ਸਾਲ ਪਹਿਲਾਂ ਦੀ ਗੱਲ ਹੈ ਬੋਲਿਆ ਨਹੀਂ ਗਿਆ ਇਹਦਾ ਕੀ ਮਤਲਬ ਹੋ ਗਿਆ ਜੀ ਸੋ ਇਸ ਕਰਕੇ ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਆ ਸਾਰੇ ਧਰਮਾਂ ਦੇ ਜਿਨ੍ਹਾਂ پاک ਪਵਿੱਤਰ ਗ੍ਰੰਥ ਨੇ ਜਿਨ੍ਹਾਂ ਆਕ ਪ੍ਰਿ ਪਵਿੱਤਰ ਉਹਨਾਂ ਦੇ ਉਹ ਸਾਰੇ ਸੇਫ ਰਹਿਣੇ ਚਾਹੀਦੇ ਤੁਸੀਂ ਨਿੰਮ ਨੂੰ ਪੂਜ ਕੇ ਤੁਹਾਨੂੰ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਕਿ ਮੈਂ ਤੁਹਾਨੂੰ ਇਹ ਕਹਾਂ ਤੇਰੇ ਨਿੰਮ ਨਾਲੋਂ ਮੇਰੀ ਟਾਲੀ ਚੰਗੀ ਹੈ ਨਾ ਜਿੱਥੇ ਸੰਤੁਸ਼ਟੀ ਮਿਲਦੀ ਹੈ ਮਿਲ ਗੱਲ ਤਾਂ ਸੰਤੁਸ਼ਟੀ ਦੀ ਹੈ ਅੱਜ ਪੂਰੇ ਦੇਸ਼ 'ਚ ਤੁਸੀਂ ਦੇਖਦੇ ਹੋਵੋਗੇ ਟੀਵੀ ਤੇ ਹੜਾਂ ਕਰਕੇ ਤਰਸਲ ਤਰਥੱਲੀ ਮੱਚੀ ਪਈ ਐ ਪਿਛਲੇ ਸਾਲ ਆਪਣੇ ਇੰਨਾ ਦਿਨਾਂ 'ਚ ਆਪਣੇ ਵੀ ਇਹ ਇਹੀ ਹਾਲ ਸੀ ਸ਼ੁਕਰ ਐ ਇਸ ਵਾਰ ਥੋੜੀ ਜੀ ਮਿਹਰ ਐ ਪ੍ਰਮਾਤਮਾ ਮਿਹਰ ਰੱਖੇ ਕਾਰਨ ਕੀ ਐ ਕਾਰਨ ਇਹ ਐ ਕਿ ਅਸੀਂ ਦਰਖਤਾਂ ਨੂੰ ਆਪਣੇ ਉੱਤੇ ਬੋਝ ਸਮਝਣ ਲੱਗ ਗਏ ਏ ਯਾਰ ਫਸਲ ਖਰਾਬ ਕਰੂ ਇਹ ਇੰਨੀ ਇਹਨੇ ਇਹਦੇ ਥੱਲੇ ਫਸਲ ਨਹੀਂ ਹੋਣੀ ਪਰ ਇਹ ਵੱਡੋ ਇਹਨੂੰ ਪਰ ਇਹ ਤਾਂ ਦੇਖੋ ਨਾ ਕਿ ਜਦੋਂ ਦਰਖਤ ਚਲਾ ਗਿਆ ਐਦਾਂ ਕਰਕੇ ਕਰਕੇ ਬਹੁਤ ਸਾਰੇ ਦਰਖਤ ਚਲੇ ਗਏ ਤੇ ਫਿਰ ਜਿਹੜੀ ਫਸਲ ਨੂੰ ਨੁਕਸਾਨ ਉਹ ਹੋਊਗਾ ਉਹ ਤਾਂ ਬਹੁਤ ਜ਼ਿਆਦਾ ਹੋਊਗਾ ਅੱਜ ਹਿਮਾਚਲ ਪ੍ਰਦੇਸ਼ ਹੈ ਲੈਂਡਸਲਾਈਡ ਹੁੰਦੀ ਹੈ ਆਪਾਂ ਰੋਜ਼ ਸੁਣਦੇ ਆਂ ਫਲਾਨੇ ਥਾਵੇਂ ਪਹਾੜ ਥੱਲੇ ਆ ਗਿਆ ਜੀ ਧਰਤੀ ਤੇ ਐਨੀਆਂ ਗੱਡੀਆਂ ਦੱਬੀਆਂ ਗਈਆਂ ਐਨਾ ਮਲਬੇ ਥੱਲੇ ਹਜੇ ਭਾਲ ਜਾਰੀ ਆ ਕੇਰਲਾ ਦੇ ਵਿੱਚ ਫਾਇਨਾਡ ਚ ਕਿੰਨਾ ਨੁਕਸਾਨ ਹੋਇਆ ਕਾਰਨ ਕੀ ਪਹਾੜ ਕਰਤੇ ਕੋਨੇ ਮੋਨੇ ਦਰਖਤ ਸਾਰੇ ਵੱਢ ਕੇ ਵੇਚ ਕੇ ਖਾ ਗਏ ਤੇ ਹੁਣ ਪਾਣੀ ਨਾਲ ਪਹਾੜ ਤੁਰੇ ਆਉਂਦੇ ਨੇ ਕਿਤੇ ਦਰਖਤ ਹੁੰਦੇ ਤਾਂ ਪਾਣੀ ਦੀ ਡਾਇਰੈਕਸ਼ਨ ਚੇਂਜ ਹੁੰਦੀ ਉਹਦਾ ਫਲੋ ਘਟਦਾ ਉਹ ਥੋੜਾ ਇੱਧਰ ਉੱਧਰ ਡਾਇਰੈਕਟ ਜਿਹੜੀ ਐ ਉਹਦੀ ਉਹਦਾ ਕਮਾਓ ਹੁੰਦਾ ਹੁਣ ਸਿੱਧੇ ਹੀ ਪਾਣੀ ਆਉਂਦਾ ਨਾਲ ਹੀ ਪਹਾੜ ਆ ਜਾਂਦਾ ਸਵਿਸ਼ ਕਰਕੇ ਇਹ ਸਰਕਾਰਾਂ ਦਾ ਕੰਮ ਨਹੀਂ ਮੈਨੂੰ ਮਤਲਬ ਤੁਹਾਨੂੰ ਵੀ ਹੈਰਾਨੀ ਜੀ ਹੁੰਦੀ ਹੋਊਗੀ ਕਿ ਇਨਾਮਾਂ ਚ ਆਪਾਂ ਹੁਣ ਬੂਟੇ ਦੇਣ ਲੱਗ ਗਏ ਇਨਾਮਾਂ ਚ ਕਿ ਇੱਕ ਬੂਟਾ ਵੀ ਦੇਵਾਂਗੇ ਤੁਹਾਨੂੰ ਜੀ ਮਤਲਬ ਪਹਿਲਾਂ ਟਰੋਫੀਆਂ ਮਿਲਦੀਆਂ ਹੁੰਦੀਆਂ ਸੀ ਹੁਣ ਬੂਟੇ ਦੇਣ ਲੱਗ ਗਏ ਆਕਸੀਨ ਕਿੱਥੋਂ ਲਿਆਵਾਂਗੇ ਪਾਪਾ ਸਾਹ ਤਾਂ ਲੈਣਾ ਹੈ ਜੇ ਅਗਲੀ ਪੀੜ੍ਹੀ ਵਾਸਤੇ ਸਾਹ ਵੀ ਨਹੀਂ ਛੱਡ ਕੇ ਜਾਣੇ ਅੱਜ ਮੈਂ ਇੱਕ ਸਲਾਹ ਦੇ ਰਿਹਾ ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾ ਸਕਦੇ ਆ ਬਿਜਲੀ ਫ੍ਰੀ ਹੈ ਜੀ ਪੰਜਾਬ 'ਚ ਟਿਊਬਵੈੱਲਾਂ ਵਾਲੀ ਬਿਜਲੀ ਫ੍ਰੀ ਹੈ ਖੇਤੀ ਵਾਲੀ ਅੱਜ ਮੈਂ ਸਲਾਹ ਦੇ ਰਿਹਾ ਕਿਸਾਨਾਂ ਨੂੰ ਕਿ ਜਿਹਨੂੰ ਜਿਹਨੂੰ ਬਿਜਲੀ ਫ੍ਰੀ ਮਿਲਦੀ ਹੈ ਮੋਟਰ ਫ੍ਰੀ ਚੱਲਦੀ ਹੈ ਘੱਟੋ ਘੱਟ ਉਸ ਟੂਬਲ ਦੇ ਆਲੇ-ਦੁਆਲੇ ਘੱਟੋ ਘੱਟ 4 ਦਰਖਤ ਜ਼ਰੂਰ ਲਾਵੇ ਵੱਧ ਲਾਉਣੇ ਤਾਂ ਬੜੀ ਸ਼ਾਬਾਸ਼ ਹੈ ਹਜੇ ਤਾਂ ਇਹ ਸਲਾਹ ਹੈ ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾਉਣਾ ਪੈ ਸਕਦਾ ਕਿਉਂਕਿ ਆਕਸੀਜਨ ਚਾਹੀਦੀ ਹੈ ਫਿਰ ਇਹ ਨਾ ਹੋਵੇ ਨਾ ਕਿ ਆਕਸੀਜਨ ਵਾਸਤੇ ਵੀ ਧਰਨੇ ਦੇਣੇ ਪੈਣ ਕਈ ਭਗਵੰਤ ਮਾਨ ਸਾਨੂੰ ਹੁਨਸਾ ਲੈਣ ਵਾਸਤੇ ਆਕਸੀਜਨ ਦੇ ਦੇਵੇ ਜਿੱਥੋਂ ਮਰਜੀ ਦੇਵੇ ਅਸੀਂ ਕੀ ਕਰੀਏ ਪਰਾਲੀ ਨੂੰ ਅੱਗ ਲਾਉਣ ਤੋਂ ਆਪਾਂ ਨਹੀਂ ਡਰਦੇ ਬਲਕੇ ਜਿਹੜਾ ਕੋਈ ਅਫਸਰ ਸਮਝਾਉਣ ਜਾਂਦਾ ਨਾ ਲਾਓ ਉਹਨੂੰ ਕਹਿੰਦੇ ਆ ਡੱਬੀ ਫੜਾ ਕੇ ਪਿੱਲੀ ਤੂੰ ਲਾ ਸੋ ਮਤਲਬ ਆਪਣੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕੋਈ ਹਾਂ ਸਰਕਾਰਾਂ ਵੱਲੋਂ ਜਿੰਨਾ ਹੁੰਦਾ ਕਰਦੇ ਆ ਘੱਟੋ ਘੱਟ ਕੋਸ਼ਿਸ਼ ਕਰਦੇ ਆ ਅਸ ਵਾਰ ਮੇਰੀ ਗੱਲ ਮੰਨ ਕੇ 44% ਲੋਕਾਂ ਨੇ ਸਿੱਧੀ ਬਜਾਈ ਜਿਹੜੀ ਝੋਨੇ ਦੀ ਸਿੱਧੀ ਬਜਾਈ ਹੈ 44% ਰਕਬਾ ਵੱਧ ਗਿਆ ਉਹਦੇ ਵਿੱਚ ਤਾਂ ਕਿ ਪਾਣੀ ਘਟੇ ਤੇ ਮੈਂ ਕੋਸ਼ਿਸ਼ ਇਹ ਕਰ ਰਿਹਾ ਮੇਰੇ ਨਾਲ ਮੇਰੇ ਅਫਸਰ ਬੈਠੇ ਕ੍ਰਿਸ਼ਨ ਕੁਮਾਰ ਜੀ ਦਿਨ ਰਾਤ ਸਾਡੀ ਕੋਸ਼ਿਸ਼ ਹੁੰਦੀ ਹੈ ਕਿਹੜੀ ਨਹਿਰ ਕਿੱਥੋਂ ਕਿਹੜਾ ਸੂਆ ਕਿਹੜਾ ਰਜਵਾਹਾ ਕਿਹੜੀ ਕੱਸੀ ਕਿਧਰੋਂ ਕੱਢਣੀ ਹੈ ਕਿੱਥੇ ਪਾਈਪਾਂ ਪਾਉਣੀਆਂ ਨੇ ਅੱਜ ਜਦੋਂ 16 ਮਾਰਚ ਨੂੰ ਸ਼ਹੀਦ ਆਜ਼ਮ ਦੇ ਪਵਿੱਤਰ ਪਿੰਡ ਖਟਕੜਕਲਾਂ ਦੇ ਵਿੱਚ ਸੌ ਚੁੱਕੀ ਸੀ ਉਦੋਂ 21% ਪਾਣੀ ਪੱਤਰਕਾਰ ਸਾਹਿਬ ਬੈਠੇ ਨੇ ਨੋਟ ਕਰ ਲਿਓ 16 ਮਾਰਚ ਨੂੰ ਜਦੋਂ ਟੇਕਓਵਰ ਕੀਤਾ ਲੋਕਾਂ ਦੀ ਸਰਕਾਰ ਬਣੀ 21% ਪਾਣੀ ਯੂਜ਼ ਕਰ ਰਹੇ ਸੀ 21% ਪਾਣੀ ਇਸਤੇਮਾਲ ਕਰ ਰਿਆ ਸੀ ਪੰਜਾਬ ਆਪਣੀਆਂ ਨਹਿਰਾਂ ਦਾ ਮੈਂ ਅਫਸਰਾਂ ਦੀਆਂ ਮੀਟਿੰਗਾਂ ਬੁਲਾਈਆਂ ਮੈਂ ਕਿਹਾ ਵੀ ਜਿਹੜੀ ਸਾਡੇ ਪਿੰਡ ਕੱਸੀ ਹੁੰਦੀ ਸੀ ਅੱਜ ਤੋਂ 30 ਸਾਲ ਪਹਿਲਾਂ 40 ਸਾਲ ਪਹਿਲਾਂ ਚਲੋ ਜਦੋਂ ਅਸੀਂ 6-6-7-7 ਸਾਲ ਦੇ ਹੁੰਦੇ ਸੀ 8-8 ਸਾਲ ਦੇ 10-10 ਸਾਲ ਦੇ ਹੁੰਦੇ ਸੀ ਉਦੋਂ ਅਸੀਂ ਉਸ ਕੱਸੀ 'ਚ ਨਹਾਉਂਦੇ ਹੁੰਦੇ ਸੀ ਤੇ ਸਾਡੀਆਂ ਮਾਵਾਂ ਚਾਚੀਆਂ ਤਾਈਆਂ ਉਹ ਥਾਪੀ ਨਾਲ ਉੱਥੇ ਕੱਪੜੇ ਧੋਂਦੀਆਂ ਆਉਂਦੀਆਂ ਸੀ ਮੈਂ ਕਿਹਾ ਮੇਰੇ ਪਿੰਡ ਵਾਲੀ ਕੱਸੀ ਲੱਭ ਕੇ ਦਿਖਾਓ ਕਿੱਧਰ ਗਈ ਇੱਕ ਕੱਸੀ ਲੱਭੀ ਉਹ ਕਹਿੰਦੇ ਜੀ ਉਹ ਤਾਂ ਬਾਹਲੀ ਲੋਕਾਂ ਨੇ ਬਾਹਲੀ ਅਗੇ ਕੋਈ ਗੱਲ ਨਹੀਂ ਲੋਕਾਂ ਨਾਲ ਵੀ ਗੱਲ ਕਰ ਲੈਨੇ ਆ ਉੱਪਰੋਂ ਬਾਹ ਲੋ ਕੋਈ ਪ੍ਰੋਬਲਮ ਨਹੀਂ ਥੱਲੋਂ ਦੀ ਪਾਪ ਪਾ ਲੈਣ ਦੇ ਬਸ ਪਾਏ ਪਾਏ ਤੇਲਾਂ ਤੱਕ ਪਾਣੀ ਪਹਚਾਇਆ ਤੁਸੀਂ ਰੋਜ਼ ਵੀਡੀਓ ਦੇਖਦੇ ਹੋਵਾਂਗੇ ਅੱਜ 72% ਤੋਂ ਉੱਪਰ ਆਪਾਂ ਪਹੁੰਚ ਗਏ 21 ਦੀ ਥਾਂ ਤੇ 72% ਆਪਣਾ ਨਹਿਰਾਂ ਦਾ ਪਾਣੀ ਖੇਤਾਂ 'ਚ ਜਾਣ ਲੱਗ ਗਿਆ ਹਜੇ ਹੋਰ ਕਰਨਾ ਹੈ ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ ਨਾਲ ਪਜਾਉ ਮਿੱਟੀ ਵੀ ਆਉਂਦੀ ਹੈ ਤੇ 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ ਟਿਊਬਲ ਬੰਦ ਕਰਾਂਗੇ ਬਿਜਲੀ ਤਾਂ ਬਚਣੀ ਬਚਣੀ ਹੈ ਥੱਲੋਂ ਪਾਣੀ ਬਚਣਾ ਥੱਲੋਂ ਪਾਣੀ ਜਿਹੜਾ 600 ਫੁੱਟ ਤੇ ਚਲਾ ਗਿਆ ਆ ਤੁਹਾਡੀ ਕਨਹਿਰ ਕੱਢੀ ਐ ਇੱਥੋਂ ਦੀ 11000 ਤੋਂ ਬਾਅਦ ਏਕੜ ਜਿਹੜਾ ਉਹਦੇ ਨਾਲ ਪਾਣੀ ਮਿਲੂਗਾ ਜਿਹੜਾ ਇੱਥੋਂ ਕਿਹੜੀ ਨਹਿਰ ਕਸ਼ਿਨ ਕੰਢੀ ਕਨਾਲ ਕੰਢੀ ਕਨਾਲ 11000 ਏਕੜ ਕੰਢੀ ਕਨਾਲ ਦੇ ਨਾਲ ਫਾਇਦਾ ਮਿਲੂਗਾ ਨਾਲ ਇਹ ਵੀ ਐ ਕਿ ਅਸੀਂ ਜਗ੍ਹਾ ਜਗ੍ਹਾ ਤੋਂ ਕੱਚੀ ਵੀ ਛੱਡੀ ਹੋਈ ਐ ਫਿਰ ਕਿਤੋਂ ਪੱਕੀ ਫਿਰ ਕੱਚੀ ਤਾਂ ਕਿ ਪਾਣੀ ਥੱਲੇ ਵੀ ਜਾਵੇ ਮੇਰੇ ਕੋਲ ਡਿਪਟੀ ਸਪੀਕਰ ਸਾਹਿਬ ਆਏ ਸੀ ਕਿ ਲੈ ਕੇ ਮਸਲਾ ਤੇ ਇੱਕ ਧਾਰਕਲਾਂ ਦੇ ਵਿੱਚ 206 ਮੈਗਾਵਾਟ ਦਾ ਡੈਮ ਬਣਾ ਰਹੇ ਹਾਂ ਰਾਵੀ ਦਰਿਆ ਦਾ ਪਾਣੀ ਰੁਕਿਆ ਜਿਹੜਾ ਚਮਰੌੜ ਤੋਂ ਆਉਂਦਾ ਹੈ ਉੱਪਰੋਂ ਮਾਦੋਪੁਰ ਨੂੰ ਜਾਂਦਾ ਅੱਗੇ ਜਾ ਕੇ ਉੱਜ ਉੱਜ ਚਲਾ ਜਾਂਦਾ ਉੱਜ ਚੋਂ ਪਾਕਿਸਤਾਨ ਚਲੇ ਜਾਂਦਾ ਜਿੰਨਾ ਕ ਆਪਣੇ ਚਰਾਵੀ ਆਉਂਦੀ ਹੈ ਅਸੀਂ ਰੋਕਿਆ ਪਾਣੀ 206 ਮੈਗਾਵਾਟ ਦਾ ਇੱਕ ਡੈਮ ਬਣੂਗਾ ਅਕਤੂਬਰ ਚ ਉਦਘਾਟਨ ਕਰਾਂਗੇ ਉਹਦੇ ਨਾਲ ਕਿਉਂਕਿ ਪਾਣੀ ਜਦੋਂ ਆਊਗਾ ਜਿਹੜੀ ਦੁਆਬ ਬਿਸਤ ਹੈ ਦੁਆਬ ਬਿਸਤ ਨਹਿਰ ਹੈ ਉਹ 24 ਘੰਟੇ 12 ਮਹੀਨੇ 30 ਦਿਨ ਚੱਲੂਗੀ ਦੁਆਬ ਬਿਸਤੋਂ ਪਾਣੀ ਖਤਮ ਨਹੀਂ ਹੋਊਗਾ ਤੇ ਉਧਰ 2-3 ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ ਮਾਲਵਾ ਨਹਿਰ ਦਾ ਉਦਘਾਟਨ ਕਰਕੇ ਆਏ ਆਂ ਹਰੀਕੇ ਪੱਤਨ ਤੋਂ ਰਾਜਸਥਾਨ ਦੇ ਬਾਰਡਰ ਤੱਕ ਜਾਊਗੀ 149 ਕਿਲੋਮੀਟਰ ਲੰਬੀ ਹੈ 50 ਫੁੱਟ ਉਪਰੋਂ ਚੌੜੀ ਨੇ ਸਾਢੇ ਫੁੱਟ ਸਾਢੇ 12 ਫੁੱਟ ਗਹਿਰਾਈ ਹੈ 515 520 ਮੋਗੇ ਨੇ 2 ਲੱਖ ਏਕੜ ਨੂੰ ਪਾਣੀ ਮਿਲੂਗਾ ਜੀ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣ ਰਹੀ ਹੈ ਆਜ਼ਾਦੀ ਤੋਂ ਬਾਅਦ ਉਹ ਮੈਨੂੰ ਪੱਤਰਕਾਰਾਂ ਨੇ ਪੁੱਛਿਆ ਕਹਿੰਦੇ ਵੀ ਇਸ ਤੋਂ ਪਹਿਲਾਂ ਕਿਉਂ ਨਹੀਂ ਸੋਚਿਆ ਕਿਸੇ ਨੇ ਨਹਿਰ ਬਣਾਉਣ ਦਾ ਉਹ ਮੈਂ ਕਿਹਾ ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੋਣ ਉਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਸਿਰਫ ਨਹਿਰ ਹੀ ਦੇਖੀ ਔਰ ਨਹਿਰ ਸਾਡੇ ਖੇਤ ਮੁੱਕਦੀ ਐ ਉਹਨਾਂ ਨੂੰ ਮੋਗਿਆਂ ਦਾ ਕੀ ਦਰਦ ਮੈਂ ਕਹਿੰਦਾ ਸਾਨੂੰ ਪੁੱਛ ਕੇ ਦੇਖੋ ਨਾ ਇੱਕ ਇੱਕ ਮਿੰਟ ਪਿੱਛੇ ਬੰਦਾ ਵੜ ਦਿੰਨੇ ਆਂ ਅਸੀਂ ਜਾਂ 2 ਇੰਚ ਮੋਗਾ ਉੱਪਰ ਚੱਕਣਾ ਜਾਂ ਥੱਲੇ ਕਰਨਾ ਬੰਦਾ ਵੜ ਦਿੰਨੇ ਆਂ ਅਸੀਂ ਸੋ ਵੀਰੋ ਉਹੀ ਬੰਦਾ ਦਰਦ ਜਾਣ ਸਕਦਾ ਜਿਹੜਾ ਜਿਹਨੇ ਦਰਦ ਇਹ ਪਿੰਡੇ ਤੇ ਹੰਡਾਏ ਹੋਣ ਪਾਣੀ ਦੀ ਕੀਮਤ ਦਾ ਉਹਨੂੰ ਹੀ ਪਤਾ ਹੁੰਦਾ ਜਿਹੜਾ ਜਸਲਮੇਰ ਦੇ ਟਿੱਬਿਆਂ 'ਚ ਪਿਆਸਾ ਰਿਹਾ ਹੋਵੇ ਜਿਨ੍ਹਾਂ ਦੇ ਘਰੇ ਹਰੇਕ ਬਾਥਰੂਮ 'ਚ ਤਿੰਨ ਤਿੰਨ ਟੂਟੀਆਂ ਹੀ ਚੱਲੀ ਜਾਂਦੀਆਂ ਸਾਰਾ ਦਿਨ ਉਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਤੁਪਕੇ ਤੁਪਕੇ ਦੀ ਵੈਲੀ ਉਹਨੂੰ ਪਤਾ ਜਿਹੜਾ ਬੀਕਾ ਨੇ ਜਾਂ ਜਸਲਮੇਰ ਦੇ ਟਿੱਬਿਆਂ 'ਚ ਪਿਆਸਾ ਰਿਹਾ ਹੋਵੇ ਸੋ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਅਸੀਂ ਉਹਨਾਂ ਨੂੰ ਜੀਵਤ ਗੁਰੂ ਦਾ दर्जा दें सब सिक्खन को हुक्म है गुरु मान्यो ग्रंथ सो अबी होगी फिर बगान्या था तो क्यों उम्मीद करा कि उम्मीद करा रुकूगा जे मिसाली सजाव मिलनगिया इतने जल्दी मिलने राज करना है मंत्री ਮੁੱਖ ਮੰਤਰੀ ਤਾਂ ਛੋਟੀਆਂ ਗੱਲਾਂ ਨੇ ਜੀ ਜੇ ਕਿਤੇ ਤੁਹਾਨੂੰ ਸੇਵਾ ਦਾ ਮੌਕਾ ਮਿਲ ਜੇ ਔਰ ਸੇਵਾ ਤੁਹਾਡੀ ਲੱਗ ਜੇ ਉਦੋਂ ਬੜੀ ਕੋਈ ਮਾਨਸਿਕ ਸੰਤੁਸ਼ਟੀ ਨਹੀਂ ਹੋ ਸਕਦੀ ਸੁਤਾਈਆਂ ਮੈਂ ਅੱਜ ਗੁਰੂ ਸਾਹਿਬ ਦੀ ਬਾਣੀ ਚੋਂ ਸ਼ੁਰੂ ਕੀਤਾ ਤੇ ਹੁਣ ਆਉਣ ਅੱਜ ਇੱਕ ਨਵੀਂ ਸਕੀਮ ਹੈ ਉਹ ਕਾਰਬਨ ਕ੍ਰੈਡਿਟ ਵਾਲੀ ਸੈਂਟਰ ਨੇ ਪੈਸੇ ਦੇਣੇ ਆਪਾਂ ਬੂਟੇ ਲਾਉਣੇ ਆ ਜੇ ਆਪਾਂ ਨੂੰ 45 ਕਰੋੜ ਰੁਪਇਆ ਆ ਗਿਆ ਚਾਰ ਕਿਸ਼ਤਾਂ 'ਚ ਵੰਡਣਾ ਹੈ ਉਹ ਅੱਜ ਵੰਡਿਆ